ਸਤਿ ਸ੍ਰੀ ਅਕਾਲ ਦੋਸਤੋ, Dasvi fail ਵਲੌਗ ਤੁਹਾਡਾ ਸਵਾਗਤ ਹੈ ਬਾਈ। ਆਹ ਦੇਖੋ ਕਿਵੇਂ ਮੁੱਛਾਂ ਚਾੜ੍ਹੀ ਜਾਂਦਾ। ਸੋ ਬਾਈ ਅੱਜ ਅਸੀਂ ਆਏ ਹਾਂ ਕੱਖ ਵੱਢਣ। ਆਉਂਦੇ ਤਾਂ ਅਸੀਂ ਰੋਜ਼ ਆ ਬਾਈ, ਰੋਜ਼ ਆਹੀ ਕੁੱਤਪਣਾ ਹੁੰਦਾ, ਪਰ ਕਰਨਾ ਪੈਂਦਾ, ਕੀ ਕਰੀਏ। ਅੱਜ ਦੇਖ, ਆਹ ਦੇਖ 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 ਚੋਬਰ ਕਿਵੇਂ ਚੱਕ ਚੱਕ ਕੇ ਕੱਖ ਪਾ ਰਿਹਾ ਓਏ। ਅੱਗੇ ਇਹ ਪਤਾ ਕੀ ਕਰਦਾ ਹੁੰਦਾ? ਇਹਦੇ ਹੱਥ 'ਚ ਹੁੰਦੀ ਆ ਤੰਗਲੀ, ਕਦੇ ਭਰ ਕੇ ਇੱਕ ਰੁੱਗ ਜਿਹਾ ਪਾਤਾ, ਕਦੇ ਨਾ। ਮੈਂ ਆਪ ਕੰਮ ਕਰਦਾ ਹੁੰਦਾ ਸਾਰਾ। ਅੱਜ ਵੀਡੀਓ ਬਣਵਾਉਣ ਦੇ ਚੱਕਰ ਦੇ ਵਿੱਚ ਦੇਖ ਕਿਵੇਂ ਖੁਸ਼ੀਆਂ ਚੜ੍ਹੀਆਂ ਪਈਆਂ ਨੇ ਮੇਰੇ ਸਾਲੇ ਨੂੰ, ਲਮਗੋਡਲ ਜਿਹੇ ਨੂੰ। ਆਹ ਪਏ ਨੇ ਕੱਖ, ਇਹ ਸਾਰੇ ਹੁਣੇ ਪਾਊ ਵੀਡੀਓ ਬਣਾਉਣ। ਜਿੰਨਾ ਚਿਰ ਵੀਡੀਓ ਬਣੂਗੀ ਉਨਾ ਚਿਰ ਇਹ ਪਾਊਗਾ ਬਾਈ। ਜਦੋਂ ਵੀਡੀਓ ਬਣ ਕੇ ਹਟ ਗਈ, ਇਹਨੇ ਨਾ ਡੱਕਾ ਤੋੜ ਕੇ ਦੇਣਾ। ਦੇਖ, ਅੱਜ ਤਾਂ ਐਂ ਲੱਗ ਰਿਹਾ ਜਿਵੇਂ ਸਾਰੀ ਦੁਨੀਆ ਦਾ ਕਾਮਾ ਬੰਦਾ ਇਹੀ ਹੁੰਦਾ। ਬਸ ਬਸ ਆਹੀ ਮੈਨੂੰ ਪਤਾ, ਸਮਝ ਗਿਆ ਮੈਂ ਤੇਰੀ ਗੱਲ। ਬਸ ਆਹ ਇੱਕੇ ਪੰਡ ਪਾਊਗਾ ਇਹ। ਸੋ ਬਾਈ ਤੁਹਾਨੂੰ ਦੱਸਦਾ ਕਿ ਵਲੌਗ ਬਣਾਉਣ ਤੋਂ ਬਾਅਦ ਬਾਕੀ ਸਾਰੀਆਂ ਪੰਡਾਂ ਜਿਹੜੀਆਂ ਮੈਂ ਪਾਈਆਂ, ਇਹ ਬਸ ਸਾਈਡ ਤੇ ਖੜਾ ਰਿਹਾ, ਕ੍ਰੈਡਿਟ ਪਰ ਇਹ ਲੈ ਗਿਆ। ਚਲੋ ਕੋਈ ਗੱਲ ਨਹੀਂ, ਕ੍ਰੈਡਿਟ ਵੀ ਲੈ ਜਾਣ ਦੋ, ਕੰਮ ਕਰਦਾ ਮੁੰਡਾ। ਸੋ ਫਾਈਨਲੀ ਹੁਣ ਦਿਖਾਉਂਦੇ ਆ ਸਾਡਾ ਕਾਰਤੂਸ। ਇਹ ਕਾਰਤੂਸ ਦੇ 45 9 ਤਾਂ ਰੱਖਿਆ ਕਿਉਂਕਿ ਕਾਰਤੂਸ ਹੈ ਇਹ, ਪਰ ਇਹਦੇ ਮੂਹਰੇ ਲਿਖਣਾ ਭੁੱਲ ਗਏ ਵੀ ਸੀ ਚੱਲਿਆ ਹੋਇਆ ਕਾਰਤੂਸ। ਜਿੱਦਣ ਪਤੰਦਰ ਤੈਨੂੰ ਕੰਮ ਹੁੰਦਾ ਉਦੋਂ ਇਹ ਐ ਨਹੀਂ ਪਤਾ ਖਰਾਬ ਹੋ ਕੇ ਖੜ੍ਹ ਜਾ। ਉਹ ਸਾਡੇ ਪਿੰਡ ਦਾ ਨਜ਼ਾਰਾ ਦੇਖੋ ਤੁਸੀਂ ਬਈ, ਨਹਿਰੋਂ ਪਾਰ ਹੈ। ਉਹ ਲੱਗ ਰਿਹਾ ਚੋਬਰ ਪੂਰੇ ਜੋਰਾਂ ਸ਼ੋਰਾਂ ਨਾਲ ਓਏ। ਲਓ ਜੀ, ਹੈਵੀ ਡਰਾਈਵਰ ਬੈਠ ਗਿਆ, ਹੁਣ ਲੱਦ ਲਏ ਕੱਖ। ਚਲੋ ਜੀ, ਕਹਿੰਦਾ ਹੁਣ ਬੈਕ ਲੈ ਕੇ ਜਾਓ, ਸਿੱਧਾ ਚਲਾਇਆ ਨਹੀਂ ਜਾਂਦਾ, ਬੈਕ ਚਲਾਏਗਾ ਤੂੰ। ਇਹ ਮਤਲਬ ਬੁਰਜੀ ਭੰਨੂਗਾ ਇਹ। ਬਚ ਗਈ, ਬਚ ਗਈ, ਬਚ ਗਈ। ਦਿਖ ਗਿਆ ਉਹ ਮਾੜਾ ਮੋਟਾ ਨੂੰ। ਅੰਦਾਜ਼ੇ ਨਾਲ ਜਾ ਰਿਹਾ ਫਿਰ ਇਹ। ਦੇਖੋ ਪਿੱਛੇ ਦਾ ਇਹਨੇ ਪੂਰੀ ਸਿਹਤ 'ਚ ਤਾਂ ਪੰਡੇ ਦੇ। ਬਸ ਇੱਕ ਐ ਵੀਡੀਓ ਬਣਵਾਉਣ ਦੇ ਚੱਕਰ 'ਚ ਚਾਹੇ ਟਰੈਕਟਰ ਦਾ ਨੁਕਸਾਨ ਕਰਾ ਲੇ, ਕੋਈ ਚੱਕਰ ਨਹੀਂ। ਮਿਸਤਰੀ ਦੇ ਬੈਠ ਜੂਗਾ ਘੰਟਾ ਡੇਢ ਘੰਟਾ, ਕੋਈ ਗੱਲ ਨਹੀਂ, ਭਲਾ ਦਿਹਾੜੀ ਲਾ ਦੇ, ਪਰ ਵੀ ਕੰਮ ਨਹੀਂ ਆ। ਜਿੱਦਣ ਇਹਦੇ ਨਾਲ ਮੱਥਾ ਲੱਗੂ ਉਦੋਂ ਕੀ ਬਣੂ। ਇਹ ਤਾਂ ਬਰਸੀਨ ਜਾਣਾ, ਬੋਚ ਕੇ ਜੇ ਵੱਢ ਵੱਢ ਲੈਂਦੇ ਹੁੰਦੇ ਆ। ਚੱਲ ਬਈ ਚੱਲ ਕਰੋ, ਹੈਵੀ ਡਰਾਈਵਰ ਆ। ਇਹਦੇ ਕੋਲ ਟਰਾਲੀ ਦਾ ਲਾਇਸੈਂਸ ਆ ਬਈ, ਆਉਂਦਾ ਇਹਨੂੰ ਸਾਈਕਲ ਵੀ ਚਲਾਉਣਾ ਨਹੀਂ। ਟਰੈਕਟਰ ਵੀ ਇਹਨੂੰ ਮਾੜਾ ਮੋਟਾ ਜਿਹੜਾ ਸਿਖਾਇਆ ਮੈਂ ਸਿਖਾਇਆ। ਸੋ ਟਰੈਕਟਰ ਵੀ ਬਸ ਇਹ ਅੱਗੇ ਤੋਰ ਲੈਂਦਾ ਜਾਂ ਪਿੱਛੇ ਕਰ ਲੈਂਦਾ, ਹੋਰ ਇਹਨੂੰ ਟਰੈਕਟਰ ਦਾ ਕੱਖ ਨਹੀਂ ਪਤਾ ਹੈਗਾ। ਪਰ ਪੜ੍ਹਿਆ ਲਿਖਿਆ ਬਹੁਤ ਹੈ ਇਹ, ਇਕੱਠੀਆਂ 12 ਪੜ੍ਹਿਆ ਹੋਇਆ ਇਹ। ਉਸ ਤੋਂ ਬਾਅਦ ਇਹ ਕਾਲਜ 'ਚ ਵੀ ਗਿਆ ਸੀ, ਫਿਰ ਕਾਲਜ ਵਾਲੇ ਤਾਂ ਹੱਥ ਬੰਨ੍ਹ ਕੇ ਖੜ੍ਹ ਗਏ, ਕਹਿੰਦੇ ਵੀਰੇ ਕੋਈ ਘਰੇ ਕੰਮ ਕੁੰਮ ਕਰ ਲਿਆ ਕਰ। ਦੇਖ ਟਰੈਕਟਰ ਦੇਖੋ, ਚੱਲ ਵੀ ਚੱਲ, ਕਰਦੇ ਬੈਕ, ਜਾਣ ਦੇ ਜਾਣ ਦੇ। ਹਾਂ ਵੀ ਫਿਰ ਭਰਤੀਆਂ ਭੁਰਤੀਆਂ ਬਹੁਤ ਦੇਖੀਆਂ ਚੋਬਰ ਨੇ। ਉੱਥੇ ਉਹ ਕਿ ਫੌਜ 'ਚ ਜਾਇਆ ਕਰੇ ਫੌਜੀ ਹੱਥ ਬੰਨ੍ਹ ਦਿਆ ਕਰਨ, ਪੁਲਿਸ 'ਚ ਜਾਇਆ ਕਰੇ ਪੁਲਿਸ ਵਾਲੇ ਹੱਥ ਬੰਨ੍ਹ ਕੇ ਕਰਨ, ਕਹਿੰਦੇ ਬਈ ਸਿਰਾ ਹੀ ਆ ਬਸ ਕੰਮ। ਆਹ ਮਿੱਤਰੋ ਤੁਹਾਨੂੰ ਮੋਗੇ ਦਿਖਾਉਂਦੇ ਜਿਹੜੇ ਲੱਗੇ ਨੇ, ਦੇਖ ਚੱਲ ਰਹੇ ਨੇ, 3 ਇੰਚੀ ਮੋਗਾ ਲੱਗਿਆ ਹੋਇਆ ਬਾਈ, ਇਹ ਤੁਹਾਨੂੰ ਦਿਖਾਵਾਂਗੇ ਜ਼ੂਮ ਕਰਕੇ। ਪੰਡਾਂ ਦੇਖੋ 7-8 ਵੱਢੀਆਂ ਨੇ ਬਾਈ, ਇਹ ਲਾਣੇਦਾਰ ਵੱਢ ਜਾਂਦਾ, ਅਸੀਂ ਚੱਕਣ ਚੱਕਣੇ ਆਉਂਦੇ ਹੁੰਦੇ ਆ। ਸੋ ਸਵੇਰੇ ਸਵੇਰੇ ਬਾਪੂ ਹਿੰਮਤ ਮਾਰ ਜਾਂਦਾ, ਉਹ ਤੋਂ ਬਾਅਦ ਫਿਰ ਉਹ ਵਿਹਲਾ, ਫਿਰ ਉਹ ਨਹੀਂ ਸਾਰਾ ਦਿਨ ਫਲੀ ਭੰਨ ਕੇ ਦਿੰਦਾ।
ਉਹ ਇੱਧਰ ਦੇਖੋ ਤੁਸੀਂ, ਹੁਣ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਮੈਂ ਪਾਣੀ। ਦੇਖੋ ਐਨ ਭਰ ਕੇ ਪ੍ਰੈਸ਼ਰ ਨਜ਼ਾਰੇ ਦਾ ਠੰਡਾ ਠਾਰ ਪਾਣੀ ਆ ਬਈ, ਫਸਲ ਨੂੰ ਬਹੁਤ ਵਧੀਆ ਲੱਗਦਾ ਪਾਣੀ ਇਹ। ਚਲੋ ਜੀ ਮਿੱਤਰੋ, ਵਧੋ ਅੱਗੇ ਨੂੰ। ਲਓ ਤੁਹਾਨੂੰ ਦਿਖਾਵਾਂ, ਮੁੜ ਮੁੜ ਯਾਦ ਸਤਾਉਂਦਾ ਮੇਰੇ ਪਿੰਡ ਦਾ ਨਾ ਪੰਜਾਬ ਦਾ ਨਹਾਰਾ, ਪੰਜਾਬ ਦਾ ਨਹਾਰਾ ਜੀ, ਕੋਈ ਰੀਸ ਹੈ ਇਹਨਾਂ ਪਾਣੀਆਂ ਦੀ? ਆਹ ਦੇਖੋ ਜਿਵੇਂ ਸੁਰੇਸ਼ ਖਾਲਸਾ ਕਹਿੰਦਾ ਹੁੰਦਾ। ਲਓ ਜੀ ਫਾਈਨਲੀ ਫਿਰ ਉਹ ਜਾਂਦਾ ਸੇਖੋਂ ਲੱਦੀ। ਆਪਾਂ ਮੈਂ ਕਿਹਾ ਉੱਪਰ ਉੱਪਰ ਦੀ ਚੱਲੀਏ ਕਿਉਂਕਿ ਇਹ ਡਰਾਈਵਰੀ ਐਸੀ ਵੈਸੀ ਹੋਆ, ਕਿਤੇ ਬਰੋਲਾ ਬੰਨ੍ਹ ਦੇ। ਇਹ ਪੰਡ ਡੇਗੂਗਾ ਮੈਨੂੰ ਲੱਗਦਾ, ਕਿਉਂਕਿ ਇਹ ਹੌਲੀ ਨਹੀਂ ਤੋਰਦਾ ਨਾ ਇਹ। ਆਹ ਜਿਹੜੀ ਸਾਰੇ ਉੱਪਰਲੇ ਪਾਸੇ ਪੰਡ, ਇਹਦਾ ਇੰਜਣ ਬੰਨੂਗਾ, ਦੇਖੀਏ ਕਦੋਂ ਮਰਜ਼ੀ ਬੰਨ੍ਹ ਦੇ, ਕਰੂਗਾ ਕੰਮ, ਕਰੂਗਾ ਕੰਮ, ਇਹ ਮੈਨੂੰ ਪਤਾ ਇਹਦਾ। ਚਲੋ ਜੀ, ਆਪਾਂ ਪਹੁੰਚ ਗਏ ਘਰੇ, ਸੋ ਤੁਹਾਨੂੰ ਦਿਖਾਉਂਦੇ ਹਾਂ। ਇਹ ਆਪਣੇ ਜਿਹੜੇ ਡੰਗਰ ਪਸ਼ੂ ਹੈ ਨਾ, ਜਿਹੜੇ ਤੁਸੀਂ ਦੇਖ ਰਹੇ ਹੋ ਬੈਠੇ ਨੇ, ਇੰਜੋਏ ਕਰ ਰਹੇ ਨੇ, ਕਿਉਂਕਿ ਜਿਹੜਾ ਹੁਣ ਮੌਸਮ ਹੈ ਗਰਮੀਆਂ ਨਾਲ ਉੱਪਰ ਫੁਹਾਰੇ ਫੁਹਾਰੇ ਲੱਗੇ ਹੋਏ ਨੇ। ਹਾਂ ਵੀ ਕੀ ਝਾਕੀ ਜਾਂਦੀ ਹੈ, ਕੱਖ ਤੈਨੂੰ ਪਾਤੇ, ਗੋਹਾ ਗੋਹਾ ਸੁੱਟਤਾ, ਹੁਣ ਹੋਰ ਕੀ ਤੇਰੇ ਮੂਹਰੇ ਆਪ ਪੈ ਜਾਂ ਗੁੜ ਲਾ ਕੇ ਪਿੰਡੇ ਨੂੰ। ਇਹ ਬੂਰੀ ਮੱਝ ਹੈ ਜੀ। ਆਹ ਮੇਰੀ ਵਨ ਐਂਡ ਆਲ ਫੇਵਰੇਟ, ਇਹ ਹੈਗੀ ਸਾਡੀ ਨੀਲੀ ਰਾਵੀ। ਸੋ ਬਾਕੀ ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਅੱਗੇ ਤੁਹਾਨੂੰ ਸਾਰਿਆਂ ਨਾਲ ਮੁਲਾਕਾਤ ਕਰਾਤੀ। ਇਹਨਾਂ 'ਚ ਕਈ ਬਾਲਟੀ ਦੇ ਚਿੱਬ ਪਾਉਣ ਵਾਲੀਆਂ ਵੀ ਨੇ। ਸੋ ਫਾਈਨਲੀ ਹੁਣ ਆਪਾਂ ਨੇ ਜਾਣਾ ਕੰਮ ਤੇ ਬਈ। ਕੰਮ ਤੇ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਕੰਮ ਕੁੰਮ ਦੇ ਕੱਖ ਵਗੈਰਾ ਸਾਰੇ ਸਾਰੇ ਰਲਾ ਕੇ ਧਰਨੇ ਪੈਂਦੇ ਨੇ। ਸੋ ਆਪਾਂ ਦੇਖਾ ਰਲਾ ਕੇ ਕੱਖ ਧਰਤੇ, ਚੈੱਕ ਕਰੋ ਜੀ। ਹੁਣ ਇਹ ਤੋਂ ਬਾਅਦ ਆਪਾਂ ਤੁਹਾਨੂੰ ਸਿੱਧਾ ਕੰਮ ਤੇ ਦਿਖਾਵਾਂਗੇ। ਸੋ ਲਓ ਜੀ, ਫਾਈਨਲੀ ਮੌਸਮ ਵੀ ਗਰਮ ਹੁੰਦਾ ਜਾ ਰਿਹਾ, ਹੁਣ ਧੁੱਪ ਚੜ੍ਹ ਗਈ। ਸੋ ਫਾਈਨਲੀ ਆਪਾਂ ਪਹੁੰਚ ਗਏ ਬਈ ਆਪਣੇ ਕੰਮ ਤੇ, ਗੋਲਡ ਸਟਾਰ ਸਮਾਣਾ ਵਿਖੇ। ਸੋ ਠੀਕ ਹੈ ਜੀ, ਇੱਥੋਂ ਤੁਸੀਂ ਹੁਣ ਆਪਾਂ ਅੰਦਰ ਦੀ ਐਂਟਰੀ ਕਰਾਂਗੇ। ਵੈਸੇ ਸਾਰੇ ਦੇਖ ਰਹੇ ਹੋਣੇ ਵੀ ਇੱਕ ਉੱਪਰੋਂ ਕੰਮ ਤੇ ਇੰਨੀ ਲੇਟ ਆਇਆ, ਹੁਣ ਸਾਰ ਵੀਡੀਓ ਲੱਗ ਗਿਆ ਬਣਾਉਣ, ਪਰ ਕੀ ਕਰੀਏ ਜੀ, ਆਪਣਾ ਇੱਥੇ ਵੀ ਕੰਮ ਵੀਡੀਓ ਬਣਾਉਣ ਦਾ ਹੀ ਆ। ਸੋ ਤੁਹਾਨੂੰ ਦਿਖਾਉਂਦੇ ਆ ਬਾਈ ਟਰੈਕਟਰਾਂ ਦੇ ਉੱਪਰ ਏਸੀ ਕੈਬਨ ਲੱਗੇ ਹੋਏ ਆ। ਦੇਖੋ ਮਹਿੰਦਰਾ ਨੋਵੋ 655 DI ਬਈ, ਇਹਨਾਂ ਦੀ ਟਾਕੀਆਂ ਖੋਲ ਕੇ ਖੜਾ ਰੱਖੀਆਂ ਨੇ ਅਸੀਂ। ਕਸਟਮਰ ਆਉਂਦੇ ਤੇ ਨਾ ਇੱਥੇ, ਉਹ ਕੀ ਕਰਦੇ ਨੇ, ਟਾਕੀਆਂ ਵਾਰੀ ਵਾਰੀ ਖੋਲ ਕੇ ਕਦੇ ਲਾਤੀ ਖੋਲਤੀ ਲਾਤੀ, ਉਹ ਚੱਕਰ ਫਿਰ ਅਸੀਂ ਟਾਕੀਆਂ ਖੋਲਤੀਆਂ ਵੀ ਚਲੋ ਸਿੱਧਾ ਬੈਠ ਕੇ ਦੇਖ ਲਓ। ਬਾਕੀ ਅੰਦਰੋਂ ਦੇਖੋ ਤੁਸੀਂ ਕੈਬਨ ਕਿੱਡੇ ਸਿਰਾ ਗੱਲਬਾਤ ਬਣਾਈ ਪਈ ਆ ਹਨਾ। ਤੇ ਇੱਥੇ ਬਈ ਮੈਂ ਪਹਿਲਾਂ 4 ਸਾਲ ਲਗਾਤਾਰ ਲਾਏ ਨੇ, ਫਿਰ ਹੁਣ ਮੇਰਾ ਪਾਰਟ ਟਾਈਮ ਆ ਬਈ, ਡੰਗਰਾਂ ਕਰਕੇ ਮੇਰਾ ਔਖਾ ਹੁੰਦਾ, 11 ਵਜੇ ਤੋਂ ਲੈ ਕੇ 4 ਵਜੇ ਤੱਕ ਜੀ, ਸੌਰੀ 3 ਵਜੇ ਤੱਕ। ਇੱਥੇ ਆਪਣੀ ਜਿਹੜੀ ਸੀਟਿੰਗ ਹੈ ਆ ਉਰੇ ਆ, ਕੰਪਿਊਟਰ ਜਿਹੜਾ ਤੁਸੀਂ ਦੇਖਦੇ ਕੰਪਿਊਟਰ ਹੁੰਦਾ ਜਿਹੜਾ ਸਾਹਮਣੇ ਦੇਖ ਰਹੇ ਹੋ ਤੁਸੀਂ। ਇੱਥੇ ਬੈਠ ਕੇ ਆਪਾਂ ਜਿਹੜੇ ਜਿਵੇਂ ਕਹਿੰਦੇ ਵੀ ਕੰਮ ਕਾਰ ਹੁੰਦੇ ਨੇ, ਕੰਮ ਕਾਰ ਤਾਂ ਵੈਸੇ ਤੁਹਾਨੂੰ ਦੱਸਾਂ ਬਾਈ ਮੈਂ ਘੱਟ ਵੱਧ ਹੀ ਕਰਦਾ, ਕਿਉਂਕਿ ਕੰਮ ਹੁੰਦਾ ਨਹੀਂ ਹੁਣ, ਜਿੰਨਾ ਕੁ ਹੁੰਦਾ ਉਨਾ ਕੁ ਆਪਾਂ ਨਿਬੇੜ ਲੈਂਦਾ ਟਾਈਮ ਨਾਲੇ।
ਲਓ ਜੀ, ਹੁਣ ਤੁਸੀਂ ਟਾਈਮ ਦੇਖ ਸਕਦੇ ਹੋ, 2:37 ਹੋ ਚੁੱਕੇ ਨੇ। ਵੈਸੇ ਤਾਂ ਆਪਾਂ 3 ਵਜੇ ਜਾਣਾ ਹੁੰਦਾ, ਅੱਜ ਵੈਸੇ ਕੰਮ ਥੋੜ੍ਹਾ ਘੱਟ ਹੈ, ਸੋ ਅੱਜ ਮੈਂ ਚੱਲਦਾ ਹੁਣੇ ਹੈ ਨਾ। 2:37 'ਤੇ ਆਪਾਂ ਇੱਥੋਂ ਚੱਲ ਪਾਂਗੇ, ਜਿਹੜਾ ਆਪਾਂ 3, 3:30 ਵਜੇ ਨੂੰ ਆਪਾਂ ਘਰੇ ਪਹੁੰਚ ਜਾਂਗੇ, 3 ਕੁ ਵਜੇ ਅਪਰੋਕਸੀਮੇਟ ਮੰਨ ਲਓ। ਫਿਰ ਉਹ ਤੋਂ ਬਾਅਦ ਆਪਾਂ ਜਾ ਕੇ ਫੇਰ ਡੰਗਰਾਂ 'ਚ ਵੜਾਂਗੇ। ਲਓ ਜੀ, ਸ਼ਟ ਕਰਤਾ ਕੰਪਿਊਟਰ ਆਪਾਂ ਨੇ, ਚੱਕੋ ਪਾਵਰ, ਪਾਵਰ 'ਚ ਜਾਓ ਅੱਗੇ ਸ਼ਟ ਡਾਊਨ। ਲਓ ਜੀ, ਕੰਪਿਊਟਰ ਹੋ ਗਿਆ ਬੰਦ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਡੰਗਰਾਂ ਵਾਲੇ ਕੰਮਾਂ ਕਾਰਾਂ 'ਚ ਦੁਬਾਰਾ ਫੇਰ ਉਸੇ ਹੁਲੀਏ 'ਚ। ਚਲੋ ਜੀ ਮਿੱਤਰੋ ਪਿੰਡ। ਲਓ ਜੀ, ਜਿਵੇਂ ਤੁਰਨ ਦੀ ਤਿਆਰੀ ਕੀਤੀ ਉਹਦੀ ਕਸਟਮਰ ਆ ਗਏ। ਸੋ ਹੁਣ 10 ਮਿੰਟ ਹੋਰ ਵੇਟ ਕਰਨੀ ਪਊਗੀ। ਚਲੋ ਕੋਈ ਗੱਲ ਨਹੀਂ, ਕਸਟਮਰ ਆਉਂਦੇ ਰਹਿਣਗੇ ਤਾਂ ਹੀ ਆਪਾਂ ਨੂੰ ਕੰਪਨੀ ਵੱਲੋਂ ਤਨਖਾਹ ਮਿਲਣੀ ਹੈ। ਜੇ ਆਪਾਂ ਵਿਹਲੇ ਬਹਿ ਕੇ ਐਵੇਂ ਮੁੜਾਂਗੇ ਹੈ ਨਾ, ਜਾਂ ਕਸਟਮਰ ਆਏ ਤੋਂ ਆਪਾਂ ਮੱਥੇ ਵੱਟ ਪਾਵਾਂਗੇ, ਫਿਰ ਆਪਾਂ ਨੂੰ ਕਿਹਨੇ ਧੇਲਾ ਦੇਣਾ। ਸੋ ਵੀਰੇ 5 ਮਿੰਟ ਹੋਰ ਰੁਕਣਾ ਪਊ। ਚਲੋ ਚੱਲਦੇ ਹਾਂ। ਹਾਂਜੀ ਦੋਸਤੋ, ਫਿਰ ਆਪਾਂ ਨੂੰ ਹੋ ਗਈ ਛੁੱਟੀ ਤੇ ਉਹ ਖੜ੍ਹਾ ਆਪਣਾ ਜਹਾਜ਼। ਹੁਣ ਆਪਾਂ ਫਾਈਨਲੀ ਪਿੰਡ ਜਾਵਾਂਗੇ ਇਸ ਤੋਂ ਬਾਅਦ। ਪਰ ਮੈਂ ਜਦੋਂ ਮੈਨੂੰ ਲੱਗਦਾ ਥੋੜ੍ਹਾ ਡਾਊਟ ਹੈ ਨਾ, ਇਹਦੇ ਵਿੱਚ ਥੋੜ੍ਹਾ ਤੇਲ ਘੱਟ ਹੋ ਸਕਦਾ, ਕਿਉਂਕਿ ਮੈਨੂੰ ਕਾਫੀ ਦਿਨ ਹੋ ਗਏ ਪਵਾਏ ਨੂੰ। ਸੋ ਮੈਨੂੰ ਲੱਗਦਾ ਹੁਣ ਆਪਾਂ ਨੂੰ ਪੰਪ 'ਤੇ ਵੀ ਜਾਣਾ ਪੈ ਸਕਦਾ। ਬਾਕੀ ਚਲੋ ਕੋਈ ਗੱਲ ਨਹੀਂ, ਸੁੱਚ ਸੱਚ ਲਾ ਕੇ ਦੇਖਦੇ ਹਾਂ ਨਾ ਕੀ ਬਣਦਾ। ਸੋ ਆਪਾਂ ਪਹੁੰਚਦੇ ਹਾਂ ਕੋਲ। ਤੋਂ ਪਹਿਲਾਂ ਤਾਂ ਆਪਾਂ ਖੋਲੀਏ ਇਹਦਾ ਝੋਟੇ ਦਾ ਲੌਕ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਇਹਦੀ ਸੁੱਚ ਔਨ। ਇਹ ਆ ਚੱਕੋ ਜੀ, ਸੁੱਚ ਹੋ ਗਈ ਔਨ। ਸੋ ਹੁਣ ਦੇਖਦੇ ਹਾਂ ਫਿਰ। ਚਲੋ ਜੀ, ਦੇਖੋ ਗੋਲਡ ਸਟਾਰ ਦੇ ਬਾਹਰ ਬਾਈ ਬੜਾ ਇਕੱਠ ਰਹਿੰਦਾ ਹੈ ਨਾ, ਰਸ਼ ਰਹਿੰਦਾ, ਕਸਟਮਰ ਬਹੁਤ ਆਉਂਦੇ ਜਾਂਦੇ ਰਹਿੰਦੇ ਆ। ਸੋ ਗੱਡੀਆਂ ਪਾਰਕ ਹੋਈਆਂ ਖੜ੍ਹੀਆਂ ਨੇ, ਉਹ ਆ ਵੀ ਦੇਖ ਸਕਦੇ ਹੋ ਤੁਸੀਂ। ਸੋ ਇਹ ਕਸਟਮਰ ਨੇ ਜਿਨ੍ਹਾਂ ਨਾਲ ਹੁਣ ਆਪਣੇ ਜਿਹੜੇ ਮੇਰੇ ਸੀਨੀਅਰ ਨੇ ਜਾਂ ਜਿਹੜੇ ਮੇਰੇ ਮਿੱਤਰ ਪਿਆਰੇ ਨੇ ਹੈ ਨਾ ਕੰਪਨੀ ਦੇ ਵਿੱਚ, ਉਹ ਡੀਲ ਕਰਨਗੇ ਇਹਨਾਂ ਨਾਲ। ਸੋ ਆਪਣਾ ਛੁੱਟੀ ਦਾ ਸਮਾਂ ਹੋ ਚੁੱਕਿਆ ਬਾਈ। ਸੋ ਆਪਾਂ ਹੁਣ ਚੱਲੇ ਹਾਂ ਪਿੰਡ ਵੱਲ ਨੂੰ। ਸੋ ਇਹ ਤੁਸੀਂ ਦੇਖ ਰਹੇ ਹੋ ਫੈਕਟਰੀ ਦਾ ਰਸਤਾ ਬਾਈ, ਇੱਟਾਂ ਦਾ ਰਸਤਾ ਹੈ ਨਾ, ਪ੍ਰੋਪਰ ਬਹੁਤ ਵਧੀਆ ਸੋਹਣਾ ਰਸਤਾ। ਬਾਕੀ ਫੀਲਿੰਗ ਆਉਂਦੀ ਹੈ ਬਾਈ ਇੱਥੇ ਵੀ ਗੱਡੀ ਮੰਨ ਕੇ ਕੋਈ ਚੀਜ਼ ਚਲਾਉਂਦੇ ਜਦੋਂ ਤਾਂ ਸੜਕ ਵਾਲੀ ਸਿਸਟਮ ਹੈ ਇੱਥੇ, ਕੋਈ ਜਦੋਂ ਮੀਂਹ ਵਗੈਰਾ ਹੁੰਦੇ ਉਦੋਂ ਵੀ ਨਹੀਂ ਚੱਕੜ ਘਾਣਾ ਹੁੰਦਾ ਉਰੇ। ਸੋ ਹੁਣ ਫਾਈਨਲੀ ਆਪਾਂ ਰਿਲਾਇੰਸ ਪੰਪ 'ਤੇ ਚੱਲੇ ਹਾਂ ਬਾਈ ਤੇਲ ਪਵਾਉਣ ਵਾਸਤੇ। ਸੋ ਪਹਿਲਾਂ ਆਲੇ ਦੁਆਲੇ ਦੇਖਿਆ ਕਿ ਭਾਈ ਮਾਹੌਲ ਕਿਵੇਂ ਦਾ ਕਿਤੇ, ਕਿਉਂਕਿ ਅਕਸਰ ਮੋੜਨ ਲੱਗੇ ਆਪਾਂ ਗਲਤੀ ਕਰ ਦਿੰਦੇ ਹਾਂ, ਪਿੱਛੇ ਦੇਖਦੇ ਨਹੀਂ ਹੈਗੇ। ਸੋ ਆਪਾਂ ਨੇ ਦੇਖਿਆ, ਚਲੋ ਮੇਰੇ ਵੀਰ ਹੁਣ ਆਪਾਂ ਪਹੁੰਚਦੇ ਹਾਂ ਸੰਗਤ ਕੋਲ। ਆਹ ਫਿਰ ਤਾਂ ਮਵੀ ਵਾਲਾ ਚੋਬਰ। ਲਓ ਜੀ, ਇੱਥੇ ਫੇਰ ਖੜ੍ਹੇ ਨੇ ਅੱਗੇ ਪ੍ਰੇਮ ਸਿੰਘ ਵਾਲੇ ਤੋਂ ਆਹ ਮੁੰਡੇ ਦੋਹੇ, ਇੱਕ ਮਵੀ ਤੋਂ ਹੀ ਆ। ਤੇ ਆਪਾਂ ਪਹੁੰਚਦੇ ਹਾਂ ਹਰਦੀਪ ਸਿੰਘ ਕੋਲ। ਹਰਦੀਪ ਸਿੰਘ ਥੋੜ੍ਹਾ ਸ਼ਾਈ ਫੀਲ ਕਰਦੇ ਨੇ, ਦੇਖੋ ਉਹਨਾਂ ਨੂੰ ਐਂ ਲੱਗਦਾ ਸ਼ਾਇਦ ਵੀ ਗੱਲਾਂ ਬਾਤਾਂ ਕਰਕੇ ਮੁੜ ਜੂਗਾ, ਪਰ ਨਹੀਂ ਬਈ, ਤੇਲ ਪਵਾਉਣਾ ਆਪਾਂ ਨੇ ਇੱਥੋਂ। ਉਹ ਕਿਵੇਂ ਦੰਦ ਜੇ ਕੱਢੀ ਜਾ ਰਹੇ ਹਾਂ, ਕਿਆ ਬਾਤ ਹੈ। ਇਹਨੂੰ ਐਵੇਂ ਲੱਗਦਾ ਜਿਵੇਂ ਵਲੋਗ ਦੇ ਵਿੱਚ ਆਵਾਜ਼ ਸ਼ਾਇਦ ਵੀ ਆਵਾਜ਼ ਵੀ ਰਿਕਾਰਡ ਕਰਦਾ ਨਾਲ, ਪਰ ਬਈ ਆਪਾਂ ਆਵਾਜ਼ ਜਿਹੜਾ ਵੋਕਲ ਆ ਬਾਅਦ 'ਚ ਦਿੰਦੇ ਹਾਂ ਹੈ ਨਾ। ਸੋ ਹਾਂਜੀ, ਇਹਨੇ ਪੁੱਛਿਆ ਮੈਂ ਤੂੰ ਬੋਲਣਾ ਚਾਹੁੰਦਾ ਕੁਛ? ਕਹਿੰਦਾ ਨਾ ਨਾ, ਬੋਲਣਾ ਕੀ, ਕਹਿੰਦਾ ਆਪਾਂ ਨੇ, ਕਹਿੰਦਾ ਮੈਂ ਤਾਂ ਹੱਸਣਾ ਚਾਹੁੰਦਾ। ਮੈਂ ਫਿਰ ਹੱਸ ਲੈ ਭਾਈ, ਹੱਸਣ ਦੇ ਕਿਹੜਾ ਟੈਕਸ ਲੱਗਦਾ।
ਸੋ ਐਂ ਕਰ ਹੁਣ ਫਿਰ ਭਾਈ ਮੇਰਾ ਤੇਲ ਪਵਾਉਣਾ ਮੈਨੇ, ਦੰਦ ਨਾ ਕੱਢ, ਬਥੇਰਾ ਸੁਨੱਖਾ ਸੁੱਖ ਨਾਲ ਤੂੰ, ਹੈ ਨਾ। ਤੇ ਤੇਲ ਪਾਉਣਾ, ਤੇਲ ਪਾ। ਦੇਖੋ ਪਹਿਲਾਂ ਕਹਿੰਦਾ ਤਲਾਸ਼ੀ ਲੈ ਲੈ ਮੇਰੀ, ਧੱਕੇ ਨਾਲ ਹੀ। ਚਲੋ ਸਾਡੀ ਕੋਈ ਪਰਸਨਲ ਗੱਲ ਤੀ, ਤਾਂ ਕਰਕੇ ਤਲਾਸ਼ੀ ਵਾਲੀ ਗੱਲ ਆਈ ਤੀ। ਲਓ ਜੀ, ਹੁਣ ਆਪਾਂ ਨੇ ਇਕੱਠਾ 100 ਰੁਪਏ ਦਾ ਪਵਾ ਲਿਆ ਤੇਲ, ਕਿਉਂਕਿ ਬਈ 50 ਦਾ ਤੇਲ ਲੱਗਦਾ ਡੇਲੀ ਦਾ। ਸੋ 50 50 100, 2 ਦਿਨ ਦਾ ਤੇਲ ਮੁੱਕਦਾ ਨਹੀਂ ਹੈਗਾ ਆਪਾਂ ਨੂੰ, ਕਿਉਂਕਿ ਹੋਰ ਕਿਸੇ ਪਾਸੇ ਆਪਾਂ ਜਾਣਾ ਨਹੀਂ ਹੁੰਦਾ ਨਾ, ਡਿਊਟੀ ਤੋਂ ਘਰੋਂ, ਘਰੋਂ ਡਿਊਟੀ, ਬਸ ਆਹ ਕੰਮ ਆ। ਸੋ 100 ਰੁਪਏ ਦਾ ਆਪਾਂ ਨੇ ਪਵਾਇਆ ਇੱਥੋਂ ਤੇਲ। ਉਸ ਤੋਂ ਬਾਅਦ ਫਾਈਨਲੀ ਜੀ ਹੁਣ ਆਪਾਂ ਪਹੁੰਚ ਗਏ ਘਰੇ। ਸੋ ਦੇਖਦੇ ਇੱਥੇ ਪਸ਼ੂਆਂ ਨੇ ਗੋਹਾ ਗੱਪਾ ਫੁੱਲ ਕਰਿਆ ਪਿਆ ਪੂਰਾ, ਹੈ ਨਾ, ਮਾਹੌਲ ਬਣਾਇਆ ਪਿਆ। ਸੋ ਪਹਿਲਾਂ ਤਾਂ ਇਹਦਾ ਹੱਲ ਕਰਨਾ ਪਊਗਾ ਕੋਈ ਆਪਾਂ ਨੂੰ। ਉਸ ਤੋਂ ਬਾਅਦ ਆਪਾਂ ਫਿਰ ਇਹਨੂੰ ਪੱਠੇ ਪਾਉਣੇ ਨੇ। ਫਿਰ ਸੇਖੋਂ ਦਾ ਫੋਨ ਆਇਆ ਸੀ, ਸੇਖੋਂ ਕਹਿੰਦਾ ਵੀ ਸੁਸਾਇਟੀ ਦੇ ਵਿੱਚੋਂ ਯੂਰੀਆ ਰੇਹ ਚੱਕ ਕੇ ਲਿਆਉਣਾ, ਕਿਉਂਕਿ ਰੇਹ ਦੀ ਥੋੜ੍ਹੀ ਸ਼ਾਰਟੇਜ ਚੱਲੀ ਜਾਂਦੀ ਆ। ਸੋ ਪਹਿਲਾਂ ਤਾਂ ਆਪਾਂ ਪੂਰੀ ਰੀਝ ਨਾਲ ਕੀਤਾ ਗੋਹਾ ਇਕੱਠਾ, ਉਸ ਤੋਂ ਬਾਅਦ ਫਿਰ ਆਪਾਂ ਨੇ ਕੱਖ ਪਾਏ, ਜਿਹਦੀ ਆਪਾਂ ਵੀਡੀਓ ਨਹੀਂ ਬਣਾ ਸਕੇ, ਕਿਉਂਕਿ ਇੱਕ ਹੱਥ ਨਾਲ ਫਿਰ ਇੱਕੇ ਕੰਮ ਹੋ ਸਕਦਾ ਹੈ, ਹੈ ਨਾ। ਟੋਕਰੇ ਵਾਸਤੇ ਦੋ ਹੱਥ ਲਾਉਣੇ ਪੈਣਗੇ, ਫੌੜੇ ਵਾਸਤੇ ਤਾਂ ਚਲੋ ਇੱਕ ਚੱਲ ਜਾਂਦਾ ਹੁੰਦਾ। ਸੋ ਇਹ ਵੇਟ ਕਰ ਰਹੀਆਂ ਨੇ ਖੁਰਲੀਆਂ ਦੇ ਵਿੱਚ। ਦੇਖੋ, ਅੱਛਾ, ਥੋੜ੍ਹਾ ਥੋੜ੍ਹਾ ਦਾਣਾ ਪਿਆ, ਚਲੋ ਕੋਈ ਗੱਲ ਨਹੀਂ, ਇਹ ਵੀ ਹੈ ਨਾ ਹੌਲੀ ਹੌਲੀ ਸਮਾਪਤ ਕਰ ਦੇਣਗੇ। ਸੋ ਫਾਈਨਲੀ ਹੁਣ ਆਪਾਂ ਚੱਲਦੇ ਹਾਂ ਚੁੱਪਕੀ ਰੇਹ ਚੱਕਣ ਸੁਸਾਇਟੀ 'ਚ। ਸੋ ਇਹ ਤੁਸੀਂ ਦੇਖ ਸਕਦੇ ਹੋ ਸਕੰਜਾ ਪਾਇਆ ਹੋਇਆ ਨਹੀਂ, ਜਿਹਨੂੰ ਆਪਾਂ ਪਿੱਛੇ ਆਪਾਂ ਬਣਵਾਇਆ ਸੀ ਨਾ। ਉਹ ਚੱਲਦੇ ਹਾਂ ਆਪਾਂ ਅਤੇ ਰਸਤੇ ਦੇ ਵਿੱਚ ਲਓ ਜੀ, ਆਹ ਬੁਲਟ ਵਾਲਾ ਵੀਰ ਕੌਣ ਦਾ ਉਹ ਸਾਹਮਣੇ ਦੇਖਿਆ ਗਿਆ। ਓ ਮਾਈ ਗੋਡ, ਕਪਲ ਜਾਂਦਾ ਸੀ ਇੱਕ, ਦੋਹਾਂ ਦਾ ਮੂੰਹ ਢਕਿਆ ਹੋਇਆ ਸੀ। ਬਹੁਤ ਸਸਪੈਕਟਡ ਨਿਗਾਹ ਨਾਲ, ਸ਼ੱਕ ਭਰੀ ਨਿਗਾਹ ਨਾਲ ਉਹਨੇ ਆਪਣੇ ਵੱਲ ਦੇਖਿਆ, ਕਿਉਂਕਿ ਆਪਾਂ ਵੀਡੀਓ ਬਣਾ ਰਹੇ ਸੀ। ਪਰ ਮੈਂ ਕਹਿੰਦਾ ਭਾਈ ਲੰਘ ਜਾਓ, ਤੁਹਾਡੇ ਤਾਂ ਮੂੰਹ 'ਤੇ ਕੱਪੜੇ ਬੰਨੇ ਹੋਏ ਨੇ, ਆਪਾਂ ਨੂੰ ਤੁਹਾਡੇ ਤੋਂ ਕੀ ਲੈਣਾ, ਤੁਸੀਂ ਆਪਣੀ ਜ਼ਿੰਦਗੀ ਇੰਜੋਏ ਕਰੋ, ਚਾਹੇ ਕਿੱਥੇ ਮਰਜ਼ੀ ਢੱਠੇ ਖੂਹ 'ਚ ਜਾ ਕੇ ਆਏ ਹੋ। ਸੋ ਸੇਖੋਂ ਸਾਹਿਬ ਖੁਸ਼ ਹੁੰਦੇ ਹੋਏ ਉਹਨਾਂ ਵੱਲ ਦੇਖ ਕੇ ਖਾਸ ਕਰਕੇ ਜ਼ਿਆਦਾ ਖੁਸ਼ ਹੋ ਰਹੇ ਸੀ। ਹੁਣ ਆਪਾਂ ਤੁਹਾਨੂੰ ਦਿਖਾਉਣਾ PML school, ਜਿਹੜਾ ਪਿੰਡ ਨਾਗਰੀ ਵਿਖੇ ਬਣਿਆ। ਪ੍ਰਧਾਨ ਮੰਤਰੀ ਮੋਦੀ ਲਾਲ, ਉਹ ਨਹੀਂ ਸੌਰੀ, ਪ੍ਰਿੰਸੀਪਲ ਮੋਹਨ ਲਾਲ ਜਿਹੜਾ ਸਕੂਲ ਦਾ ਨਾਮ ਹੈ। ਸੋ ਲਓ ਜੀ, ਫਿਰ ਆਪਾਂ ਉਸ ਤੋਂ ਬਾਅਦ ਕੰਮ ਨਿਬੇੜ ਕੇ ਪਹੁੰਚੇ ਦੁੱਧ ਪਾਉਣ। ਦੁੱਧ ਆਪਾਂ ਕਿੱਥੇ ਪਾਉਣਾ? ਗੋਲਡ ਸਟਾਰ ਇੰਡਸਟਰੀ ਦੇ ਵਿੱਚ, ਜਿੱਥੇ ਆਪਾਂ ਕੰਮ ਕਰਦੇ ਆਪਾਂ ਉੱਥੇ ਹੀ ਦੁੱਧ ਦੀ ਜਿਹੜੀ ਸੇਲ ਆ ਉਹ ਕਰਕੇ ਆਉਂਦੇ ਹੁੰਦੇ ਹਾਂ, ਕਿਉਂਕਿ ਉੱਥੇ ਵੀ ਕਾਫੀ ਦੁੱਧ ਲੱਗ ਜਾਂਦਾ, ਵਰਕਰ ਕਾਫੀ ਜ਼ਿਆਦਾ ਨੇ, ਕੁਛ ਘਰੇ ਚੱਲ ਜਾਂਦਾ ਦੁੱਧ, ਹੈ ਨਾ। ਸੋ ਇਹ ਤੁਸੀਂ ਸਰਪੰਚ ਸਾਹਿਬ ਦੇਖ ਸਕਦੇ ਹੋ, ਉੱਧਰ ਲੱਖਾ ਕੰਟੀਨ ਦਾ ਜਿਹੜਾ ਓਨਰ ਹੈ ਇਸ ਟਾਈਮ ਦਾ, ਮੌਕੇ ਦਾ ਠੇਕੇਦਾਰ ਕਹਿ ਸਕਦੇ ਹਾਂ। ਲਓ ਜੀ, ਜਸਵੀਰ, ਸੌਰੀ, ਲਖਵੀਰ ਸਿੱਧੂ ਜੀ। ਚਲੋ ਚੱਲਦੇ ਹਾਂ ਜੀ ਫਿਰ ਆਪਾਂ ਪਿੰਡ ਵੱਲ ਨੂੰ। ਸੋ ਫਾਈਨਲੀ ਹੁਣ ਆਪਾਂ ਪਿੰਡ ਜਾ ਰਹੇ ਹਾਂ ਬਈ। ਰੋਡ ਦੇ ਉੱਪਰ ਵੀ ਕੋਈ ਜ਼ਿਆਦਾ ਰੌਣਕ ਨਹੀਂ ਹੈਗੀ, ਕਿਉਂਕਿ ਸ਼ਾਮ ਦਾ ਸਮਾਂ ਹੈ, ਸਾਰੇ ਲੋਕ ਹੁਣ ਆਪੋ ਆਪਣੇ ਮਾਹੌਲ ਦੇ ਵਿੱਚ ਸੈਟਿੰਗ ਕਰਦੇ ਫਿਰਦੇ ਨੇ। ਚਲੋ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਅੱਗੇ ਆਪਾਂ ਵੀਡੀਓ ਹੋਰ ਬਣਾਵਾਂਗੇ। ਆਪਾਂ ਮੋਟਰਸਾਈਕਲ 'ਤੇ ਜਾਂਦੇ ਜਾਂਦੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਜਾਂਦੇ ਜਾਂਦੇ ਆਪਾਂ ਵੀਡੀਓ ਬਣਾ ਰਹੇ ਹਾਂ ਆਲੇ ਦੁਆਲੇ। ਆਹ ਦੇਖੋ ਤੁਸੀਂ ਕੇਨੀ ਜਿਹੜੀ ਆਪਾਂ ਲੈ ਕੇ ਆਉਂਦੇ ਹਾਂ, ਇਹਦੇ ਵਿੱਚ ਦੁੱਧ ਹੁੰਦਾ। ਆਪਾਂ ਫਾਈਨਲੀ ਖਾਲੀ ਕਰਕੇ ਹੁਣ ਆਪਾਂ ਪਿੰਡ ਵੱਲ ਤਿਆਰੀ ਕਰ ਰਹੇ ਹਾਂ। ਪਿੰਡ ਵੱਲ ਚਾਲੇ ਪਾ ਦਿੱਤੇ ਨੇ ਆਪਾਂ ਨੇ। ਫਿਰ ਹੁਣ ਆਪਣੇ ਜਾਣਾ ਆਪਣੇ ਸ਼ੋਰ ਨੂੰ ਲੈਣ। ਉੱਥੋਂ ਆਪਾਂ ਚੱਕਿਆ ਮੋਟਰਸਾਈਕਲ, ਚਲੋ ਜੀ ਹੁਣ ਕੱਚੇ ਪਹੇ 'ਤੇ ਆਪਾਂ ਆ ਗਏ, ਆਪਾਂ ਉਹਨੂੰ ਵੀ ਲੈ ਆਏ। ਹੁਣ ਤੁਹਾਨੂੰ ਦਿਖਾਉਂਦੇ ਹਾਂ, ਕਰਾਉਂਦੇ ਹਾਂ ਦਰਸ਼ਨ। ਇਹ ਹੈ ਚੋਬਰ, ਇਹ ਕੌਡੀ ਦਾ ਪਲੇਅਰ, ਕਹਿੰਦਾ ਆਪਾਂ ਕੌਡੀ ਦਾ ਪਲੇਅਰ ਬਣਨਾ। ਸੋ ਕੌਡੀ ਦੇ ਪਲੇਅਰ ਬਣਨ ਵਾਸਤੇ ਇਹ ਜਾਂਦਾ ਪਿੰਡ ਦੇਦਣਾ, ਜਿੱਥੇ ਇਹ ਕਰਦਾ ਪ੍ਰੈਕਟਿਸ। ਸੋ ਪ੍ਰੈਕਟਿਸ ਕਰਕੇ ਫਿਰ ਕਹਿੰਦਾ ਮਤਲਬ ਖੁਸ਼ੀ ਦੁੱਗਾਂ ਵਾਲੇ ਦਾ ਬੜਾ ਤਕੜਾ ਫੈਨ ਹੈ ਇਹ। ਸੋ ਜਾਫ ਲੈਣ ਦੇ ਵਿੱਚ ਖੜ੍ਹਦਾ, ਕਦੇ ਕਦੇ ਚੌ ਮੱਤਾ ਰੇਡ ਵੀ ਪਾ ਲੈਂਦਾ। ਸੋ ਇਹਨੇ ਆਪਣੀ ਕੋਸ਼ਿਸ਼ ਇਹੀ ਹੈ ਵੀ ਆਪਾਂ ਨੂੰ ਕਬੱਡੀ ਪਲੇਅਰ ਬਣਾਈਏ, ਬਾਕੀ ਪਰਮਾਤਮਾ ਜਾਣਦਾ ਕੀ ਬਣਨਾ ਕੀ ਨਾ, ਹੈ ਨਾ। ਸੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਪਿੰਡ ਦੀ ਫਿਰਨੀ ਦੇ ਉੱਪਰ ਦੀ ਗੇੜਾ ਕੱਢਦੇ ਹਾਂ। ਇੱਧਰ ਆਪਣਾ ਘਰ ਆਊਗਾ। ਸੋ ਆਪਾਂ ਸੜਕ ਦੇ ਉੱਪਰ ਚੱਲੇ ਜਾ ਰਹੇ ਹਾਂ, ਚੱਲੇ ਜਾ ਰਹੇ, ਚੱਲੇ ਜਾ ਰਹੇ ਹਾਂ। ਸੋ ਇੱਥੇ ਤੁਸੀਂ ਦੇਖ ਸਕਦੇ ਹੋ, ਇਹ ਸਾਡੇ ਪਿੰਡ ਦਾ ਮਾਹੌਲ ਆ, ਕਰੰਟ ਮਾਹੌਲ ਸਾਡੇ ਪਿੰਡ ਦਾ। ਸ਼ਾਮ ਦਾ ਸਮਾਂ ਹੈ। ਜਿਵੇਂ ਕਹਿੰਦੇ ਨੇ ਆਥਣ ਵੇਲੇ ਪਿੰਡਾਂ ਵਿੱਚ ਜੱਟ ਸ਼ਰਾਬੀ ਹੁੰਦੇ, ਸਾਡੇ ਕੋਈ ਸ਼ਰਾਬੀ ਨਹੀਂ, ਜੇ ਹੋਣਗੇ ਵੀ ਤਾਂ ਘਰੇ ਬੈਠੇ ਹੋਣਗੇ ਬਾਈ, ਬਾਹਰ ਕੋਈ ਨਹੀਂ ਹੈਗਾ। ਸੋ ਫਾਈਨਲੀ ਇਸ ਤੋਂ ਬਾਅਦ ਹੁਣ ਆਪਾਂ ਆਪਣੇ ਘਰ ਵੱਲ ਮੋੜਾ ਪਾਵਾਂਗੇ। ਸੋ ਆਪਾਂ ਚੱਲਦੇ ਹਾਂ ਆਪਣੇ ਘਰ, ਫਿਰ ਆਪਾਂ ਬੈਠਾਂਗੇ ਟੌਰ ਨਾਲ, ਰੋਟੀ ਪਾਣੀ ਆਪਾਂ ਤਾਂ ਛਕੀ ਫਿਰਦੇ ਹਾਂ, ਰੋਟੀ ਪਾਣੀ ਛਕਣਾ ਆਪਣੇ ਪਲੇਅਰ ਨੇ, ਕਬੱਡੀ ਪਲੇਅਰ ਨੇ। ਸੋ ਠੀਕ ਹੈ ਜੀ, ਫਾਈਨਲੀ ਹੁਣ ਆਪਾਂ ਪਹੁੰਚ ਗਏ ਘਰੇ। ਘਰੇ ਪਹੁੰਚ ਗਏ ਜੀ ਆਪਾਂ। ਚੱਕੋ ਜੀ, ਸਾਹਮਣੇ ਦੇਖਿਆ, ਸਾਹਮਣੇ ਸਟੈਨੋ ਤੇ ਜਾਗਰ ਦਾ ਪਹਿਰਾ ਲੱਗਿਆ ਹੋਇਆ। ਲਓ ਜੀ, ਇਹਨਾਂ ਨੇ ਪੂਰਾ welcome ਕੀਤਾ ਆਪਣਾ। ਸੋ ਇੱਧਰ ਆਪਣਾ ਖੁਸ਼ੀ ਦੁੱਗਾਂ ਵਾਲਾ, ਇਹ ਵੀ ਹੁਣ ਨਹਾਉਣ ਧੋਣ ਦੀ ਤਿਆਰੀ ਕਰੂਗਾ। ਤੁਸੀਂ ਦੇਖ ਸਕਦੇ ਹੋ, ਫੀਲਿੰਗ ਪੂਰੀ ਲੈਂਦਾ ਹਨਾ, ਇੱਕ ਲੱਤ ਦੇ ਵਿੱਚ ਉਹਨੇ ਉਹ ਪਾ ਰੱਖਿਆ ਨੀ ਕੈਪ ਜਿਹਾ। ਸੋ ਆਹ ਦੇਖੋ, ਇਹ ਆਪਣੇ ਚੋਬਰ ਨੇ, ਕਹਿੰਦੇ ਸਾਨੂੰ ਖੋਲ੍ਹੋ ਰੋਟੀ ਪਾਣੀ। ਮੈਂ ਕਿਹਾ ਕੋਈ ਨਾ ਭਾਈ, ਪਹਿਲਾਂ ਅਸੀਂ ਹੋਰ ਦੇਖ ਲਈਏ ਹੱਲ ਕਰਕੇ। ਲਓ ਜੀ, ਫਾਈਨਲੀ ਹੁਣ ਆਪਾਂ ਰੋਟੀ ਖਾ ਲਈ ਆ। ਰੋਟੀ ਖਾ ਕੇ ਹੁਣ ਆਪਾਂ ਕਰਦੇ ਹਾਂ ਸੌਣ ਦੀ ਤਿਆਰੀ। ਚੰਗਾ ਵੀ ਚੋਬਰੋ, ਸ਼ੇਅਰ ਕਰ।